ਹਾਏ ਮੁੜ ਜਾ, ਮੁੜ ਜਾ, ਮੁੜ ਜਾ, ਮੇਰੇ ਮਗਰੋਂ ਮੁੜ ਜਾ ਤੂੰ। ਮੁੜ ਜਾ, ਮੁੜ ਜਾ, ਮੁੜ ਜਾ, ਮੇਰੇ ਮਗਰੋਂ ਮੁੜ ਜਾ ਤੂੰ। ਤੈਨੂੰ ਜਿੱਥੇ ਰੱਬ ਨੇ ਜੋੜਿਆ, ਜਾ ਕੇ ਉੱਥੇ ਜੁੜ ਜਾ ਤੂੰ। ਤੈਨੂੰ ਜਿੱਥੇ ਰੱਬ ਨੇ ਜੋੜਿਆ, ਜਾ ਕੇ ਉੱਥੇ ਜੁੜ ਜਾ ਤੂੰ। ਮੈਨੂੰ ਕਿਰਪਾ ਕਰਕੇ ਵੇ, ਮੈਨੂੰ ਕਿਰਪਾ ਕਰਕੇ ਵੇ, ਨਾ ਹੁਣ ਆਪਣੀ ਆਪਣੀ ਕਹਿ। ਜਿਹਨੂੰ ਵਿਆਹ ਕੇ ਲਿਆਇਆ ਏ, ਬਸ ਹੁਣ ਉਹਦਾ ਬਣ ਕੇ ਰਹਿ। ਜਿਹਨੂੰ ਵਿਆਹ ਕੇ ਲਿਆਇਆ ਏ, ਬਸ ਹੁਣ ਉਹਦਾ ਬਣ ਕੇ ਰਹਿ। ਇਹ ਪੈ ਕੇ ਰਹਿਣਾ ਸੀ ਮੇਰੀ ਜ਼ਿੰਦਗੀ ਵਿੱਚ ਖਿਲਾਰਾ, ਇੱਕ ਦਿਨ ਤਾਂ ਕੂੰਜਾਂ ਨੇ ਮੁੜਨਾ ਸੀ ਵਤਨਾਂ ਨੂੰ ਯਾਰਾ। ਇਹ ਪੈ ਕੇ ਰਹਿਣਾ ਸੀ ਮੇਰੀ ਜ਼ਿੰਦਗੀ ਵਿੱਚ ਖਿਲਾਰਾ, ਇੱਕ ਦਿਨ ਤਾਂ ਕੂੰਜਾਂ ਨੇ ਮੁੜਨਾ ਸੀ ਵਤਨਾਂ ਨੂੰ ਯਾਰਾ। ਮੇਲਾ ਭਰ ਕੇ ਰੂਹਾਂ ਦਾ, ਮੇਲਾ ਭਰ ਕੇ ਰੂਹਾਂ ਦਾ, ਵੇ ਆਖਰ ਨੂੰ ਵਿਛੜਦਾ। ਜਿਹਨੂੰ ਵਿਆਹ ਕੇ ਲਿਆਇਆ ਏ, ਬਸ ਹੁਣ ਉਹਦਾ ਬਣ ਕੇ ਰਹਿ। ਜਿਹਨੂੰ ਵਿਆਹ ਕੇ ਲਿਆਇਆ ਏ, ਬਸ ਹੁਣ ਉਹਦਾ ਬਣ ਕੇ ਰਹਿ। ਤੂੰ ਕਿੰਨਾ ਕੁ ਚਿਰ ਚੋਰੀ ਚੋਰੀ ਲੱਚਥਾਂ ਚੱਖੇਗਾ, ਇੱਕ ਮਿਆਨ ਚ ਕਿੱਦਾਂ ਵੇ ਦੋ ਤਲਵਾਰਾਂ ਰੱਖੇਗਾ। ਤੂੰ ਕਿੰਨਾ ਕੁ ਚਿਰ ਚੋਰੀ ਚੋਰੀ ਲੱਚਤਾਂ ਚੱਖੇਗਾ, ਇੱਕ ਮਿਆਨ ਚ ਕਿੱਦਾਂ ਵੇ ਦੋ ਤਲਵਾਰਾਂ ਰੱਖੇਗਾ। ਤੂੰ ਛੱਡ ਕੇ ਫੁੱਲਾਂ ਨੂੰ, ਤੂੰ ਛੱਡ ਕੇ ਫੁੱਲਾਂ ਨੂੰ, ਆ ਕੇ ਕੰਡਿਆਂ ਨਾਲ ਨਾ ਖਹਿ। ਜਿਹਨੂੰ ਵਿਆਹ ਕੇ ਲਿਆਇਆ ਏ, ਬਸ ਹੁਣ ਉਹਦਾ ਬਣ ਕੇ ਰਹਿ। ਜਿਹਨੂੰ ਵਿਆਹ ਕੇ ਲਿਆਇਆ ਏ, ਬਸ ਹੁਣ ਉਹਦਾ ਬਣ ਕੇ ਰਹਿ। ਘਰ ਵਾਲੀ ਕੋਲ ਜਾਵੇਂਗਾ, ਮਹਿਬੂਬਾ ਰੁੱਸੂਗੀ, ਮਹਿਬੂਬਾ ਕੋਲੇ ਆਵੇਂਗਾ, ਤੇਰੀ ਇੱਜ਼ਤ ਖੁੱਸੂਗੀ। ਘਰ ਵਾਲੀ ਕੋਲ ਜਾਵੇਂਗਾ, ਮਹਿਬੂਬਾ ਰੁੱਸੂਗੀ, ਮਹਿਬੂਬਾ ਕੋਲੇ ਆਵੇਂਗਾ, ਤੇਰੀ ਇੱਜ਼ਤ ਖੁੱਸੂਗੀ। ਸਾਤੋਂ ਇੱਕ ਦੂਜੀ ਤੋਂ, ਸਾਤੋਂ ਇੱਕ ਦੂਜੀ ਤੋਂ ਕਦੇ ਦਰਸੀਸਾਂ ਨਾ ਲੈ। ਜਿਹਨੂੰ ਵਿਆਹ ਕੇ ਲਿਆਇਆ ਏ, ਬਸ ਹੁਣ ਉਹਦਾ ਬਣ ਕੇ ਰਹਿ। ਜਿਹਨੂੰ ਵਿਆਹ ਕੇ ਲਿਆਇਆ ਏ, ਬਸ ਹੁਣ ਉਹਦਾ ਬਣ ਕੇ ਰਹਿ। ਹੁਣ ਵੰਡ ਵਧਾਈਆਂ ਵੇ, ਵਿਆਹ ਦੇ ਕੇਰ ਬੁੱਲਾਂ ਚੋਂ ਹਾਸੇ। ਆਉਂਦੇ ਸਾਲ ਨੂੰ ਵੰਡਾਂਗੇ ਤੇਰੇ ਪੁੱਤ ਦੇ ਲਾਭ ਪਤਾਸੇ। ਹੁਣ ਵੰਡ ਵਧਾਈਆਂ ਵੇ, ਵਿਆਹ ਦੇ ਕੇਰ ਬੁੱਲਾਂ ਚੋਂ ਹਾਸੇ। ਆਉਂਦੇ ਸਾਲ ਨੂੰ ਵੰਡਾਂਗੇ ਤੇਰੇ ਪੁੱਤ ਦੇ ਲਾਭ ਪਤਾਸੇ। ਚਾਣਕ ਦੀ ਸੱਥ ਵਿੱਚ ਵੇ, ਚਾਣਕ ਦੀ ਸੱਥ ਵਿੱਚ ਵੇ, ਜਾ ਬੇਫਿਕਰਾ ਹੋ ਕੇ ਬਹਿ। ਜਿਹਨੂੰ ਵਿਆਹ ਕੇ ਲਿਆਇਆ ਏ, ਬਸ ਹੁਣ ਉਹਦਾ ਬਣ ਕੇ ਰਹਿ। ਜਿਹਨੂੰ ਵਿਆਹ ਕੇ ਲਿਆਇਆ ਏ, ਬਸ ਹੁਣ ਉਹਦਾ ਬਣ ਕੇ ਰਹਿ। ਹਾਏ ਉਹਦਾ ਬਣ ਕੇ ਰਹਿ, ਹਾਏ ਉਹਦਾ ਬਣ ਕੇ ਰਹਿ, ਜਾ ਉਹਦਾ ਬਣ ਕੇ ਰਹਿ, ਜਾ ਉਹਦਾ ਬਣ ਕੇ ਰਹਿ। ਮੈਂ ਉਮੀਦ ਕਰਦੀ ਹਾਂ ਕਿ ਆਪ ਜੀ ਨੂੰ ਮੇਰਾ ਇਹ ਗੀਤ ਵਧੀਆ ਲੱਗਿਆ ਹੋਵੇਗਾ। ਧੰਨਵਾਦ ਜੀ।